ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਅਸੀਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰਿਆਂ ਨੇ ਠੀਕ ਹੋਵੋਗੇ। ਬੱਬੂ ਮਾਨ ਦਾ ਨਵਾਂ ਗਾਣਾ ਜਿਹੜਾ ਕਿ ਅੱਜ ਕੱਲ੍ਹ ਦੇ ਵਿੱਚ ਆ ਜਾਊਗਾ। ਤੁਹਾਨੂੰ ਦੱਸ ਦਈਏ ਕਿ ਪੋਸਟਰ ਤੁਸੀਂ ਪੜ੍ਹ ਲਿਆ ਹੋਣਾ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ, ਕਿਉਂਕਿ ਕੱਲੀ ਕੱਲੀ ਗੱਲ ਜਿਹੜੀ ਕਿ ਅਸੀਂ ਤੁਹਾਨੂੰ ਦੱਸਾਂਗੇ ਕਿ ਬੱਬੂ ਮਾਨ ਨੇ ਆਖਿਰਕਾਰ ਇਦਾਂ ਦਾ ਕੀ ਲਿਖ ਦਿੱਤਾ ਹੈ, ਜਿਸ ਦੇ ਉੱਤੇ ਕਿ ਬੱਬੂ ਮਾਨ ਦੇ ਇੰਟਰਵਿਊ ਦੇ ਉੱਪਰ ਹੀ ਹਲੇ ਤੱਕ ਕਈ ਜਿਹੜੇ ਕਿ ਉਹ ਵਿਊ ਆ ਚੁੱਕੇ ਨੇ ਤੇ ਕਈ ਜਾਣਿਆਂ ਨੇ ਕੀ ਕੁਝ ਕਿਹਾ ਆ ਬੱਬੂ ਮਾਨ ਦੇ ਇਸ ਇੰਟਰਵਿਊ ਦੇ ਵਿੱਚ। ਬੱਬੂ ਮਾਨ ਦਾ ਇੰਟਰਵਿਊ ਅੱਜ ਤੋਂ 2 ਦਿਨ ਪਹਿਲਾਂ ਹੋਇਆ ਸੀਗਾ ਤੇ ਬੱਬੂ ਮਾਨ ਨੇ ਕਿਹਾ ਸੀਗਾ ਤੇ 2-3 ਦਿਨਾਂ ਦੇ ਵਿੱਚ ਮੇਰਾ ਗਾਣਾ ਜਿਹੜਾ ਕਿ ਆ ਜਾਊਗਾ, ਤੇ ਕਿਹੜੇ ਬਾਬਿਆਂ ਦੀ ਗੱਲ ਕੀਤੀ ਹੈ, ਕਿਹੜੇ ਸਿਰ ਘੁਮਾਉਣ ਵਾਲਿਆਂ ਦੀ ਗੱਲ ਕੀਤੀ ਆ, ਉਹ ਇੰਟਰਵਿਊ ਦੇ ਵਿੱਚ ਕੀ ਕੁਝ ਕਿਹਾ ਆ ਬੱਬੂ ਮਾਨ ਨੇ। ਤੁਹਾਨੂੰ ਦੱਸ ਦਈਏ ਕਿ ਹਲੇ ਤਾਂ ਬੱਬੂ ਮਾਨ ਦਾ ਉਹ ਗਾਣਾ ਨਹੀਂ ਆਇਆ, ਪਰ ਬੱਬੂ ਮਾਨ ਦੇ ਜਿਵੇਂ ਕਿ ਵੀਡੀਓ ਦੀਆਂ ਕਲਿੱਪਾਂ ਵਾਇਰਲ ਹੋ ਰਹੀਆਂ ਤੇ ਉਸ ਤੋਂ ਬਾਅਦ ਆ ਬੱਬੂ ਮਾਨ ਨੂੰ ਕਾਫੀ ਜਾਣਿਆਂ ਨੇ ਕਮੈਂਟਾਂ ਦੇ ਵਿੱਚ ਜਿਹੜਾ ਕਿ ਬੋਲਣਾ ਸ਼ੁਰੂ ਕਰ ਦਿੱਤਾ। ਆਖਿਰਕਾਰ ਕੀ ਗੱਲ ਹੋਈ ਆ, ਉਹ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਦਿਖਾ ਦਿੰਦੇ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ।
ਪਿੱਛੇ ਜਿਹੇ ਆਹ ਇੱਕ ਪੰਜਾਬ 'ਚ ਕਲਚਰ 'ਚ ਵੈਸੇ ਤਾਂ ਸਦੀਆਂ ਤੋਂ ਹੀ ਚੱਲਿਆ, ਉਹ ਸਿਰ ਜਿਹਾ ਘੁਮਾਉਣ ਵਾਲਾ ਵੀ, ਹਾਂਜੀ, ਅੱਖਾਂ ਜਿਹੀਆਂ ਬੰਦ ਕਰਕੇ ਡਰਾਮਾ ਜਿਹਾ। ਤਾਂ ਮੈਂ ਦੇਖਦਾ ਸੀ, ਵਾਚ ਕਰਦਾ ਸੀ ਵੀ ਕੋਈ ਆਰਟਿਸਟ ਲਿਖੇ ਇਹਦੇ ਤੇ, ਅੱਛਾ ਲਿਖੇ। ਜਦੋਂ ਨਹੀਂ ਲਿਖਿਆ, ਫਿਰ ਮੈਨੂੰ ਲਿਖਣਾ ਪੈ ਗਿਆ। ਕਰ ਦਿੰਦੇ ਆਪਾਂ ਰਿਲੀਜ਼ ਇੱਕ ਦੋ ਦਿਨ 'ਚ। ਤੁਸੀਂ ਕੰਟਰੋਵਰਸੀ ਭਾਲਦੇ, ਛਿੜ ਜੂਗੀ। ਛਿੜਦੀ ਹੁੰਦੀ ਆ। ਪਿੱਛੇ ਜਿਹੇ ਆਹ ਇੱਕ ਪੰਜਾਬ 'ਚ ਕਲਚਰ 'ਚ ਵੈਸੇ ਤਾਂ ਸਦੀਆਂ ਤੋਂ ਹੀ ਚੱਲਿਆ, ਉਹ ਸਿਰ ਜਿਹਾ ਘੁਮਾਉਣ ਵਾਲਾ ਵੀ, ਹਾਂਜੀ, ਅੱਖਾਂ ਜਿਹੀਆਂ ਬੰਦ ਕਰਕੇ ਡਰਾਮਾ ਜਿਹਾ। ਤਾਂ ਮੈਂ ਦੇਖਦਾ ਸੀ, ਵਾਚ ਕਰਦਾ ਸੀ ਵੀ ਕੋਈ ਆਰਟਿਸਟ ਲਿਖੇ ਇਹਦੇ ਤੇ, ਅੱਛਾ ਲਿਖੇ। ਜਦੋਂ ਨਹੀਂ ਲਿਖਿਆ, ਫਿਰ ਮੈਨੂੰ ਲਿਖਣਾ ਪੈ ਗਿਆ। ਕਰ ਦਿੰਦੇ ਆਪਾਂ ਰਿਲੀਜ਼ ਇੱਕ ਦੋ ਦਿਨ 'ਚ। ਤੁਸੀਂ ਕੰਟਰੋਵਰਸੀ ਭਾਲਦੇ, ਛਿੜ ਜੂਗੀ। ਛਿੜਦੀ ਹੁੰਦੀ।
ਹਾਂਜੀ ਦੋਸਤੋ, ਇਹ ਸੀਗੀ ਉਹ ਵੀਡੀਓ ਜਿਹੜੀ ਕਿ ਬੱਬੂ ਮਾਨ ਦੀ ਇੰਸਟਾਗ੍ਰਾਮ ਦੇ ਉੱਪਰ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਆ ਤੇ ਇੰਟਰਵਿਊ ਦੇ ਦੌਰਾਨ ਬੱਬੂ ਮਾਨ ਨੇ ਕੀ ਕੁਝ ਕਿਹਾ। ਉਹਨੇ ਕਿਹਾ ਕਿ ਜੇਕਰ ਤੁਸੀਂ ਕੰਟਰੋਵਰਸੀ ਭਾਲਦੇ ਹੋ ਤਾਂ ਕੰਟਰੋਵਰਸੀ ਬਸ ਉਹ 2-3 ਦਿਨਾਂ ਦੇ ਵਿੱਚ ਆਉਣੀ ਵਾਲੀ ਆ, ਤੁਸੀਂ ਬਸ ਸਬਰ ਕਰੋ, ਮੈਂ ਗਾਣਾ ਛੱਡਣ ਵਾਲਾ ਆ 2-3 ਦਿਨਾਂ ਦੇ ਤੱਕ। ਤੁਹਾਡੀ ਇਸ ਬਾਰੇ ਕੀ ਰਾਏ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਇਦਾਂ ਦੀਆਂ ਨਵੀਆਂ ਹੋਰ ਤਾਜ਼ੀਆਂ ਅਪਡੇਟਾਂ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ, ਕਿਉਂਕਿ ਇਦਾਂ ਦੀਆਂ ਨਵੀਆਂ ਅਪਡੇਟ ਅਸੀਂ ਤੁਹਾਡੇ ਵਾਸਤੇ ਹਰ ਰੋਜ਼ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।